ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਪੰਜਵਾਂ। ਅਵਿਨਾਸ਼ੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਅਬਿਨਾਸ਼ੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁਖ ਨਾ ਹੋਈ। ਰਹਾਉ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ।
ਦਿਨ ਦੇ ਪਹਿਲੇ ਪਹਿਰ ਦੇ ਸਜੇ ਪਾਵਨ ਦੀਵਾਨ, ਤਿਨਾਂ ਦੀ ਹਾਜ਼ਰੀ ਲਵਾ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹੋ, ਸਤਿਗੁਰਾਂ ਦੀ ਪਾਵਨ ਹਜ਼ੂਰੀ ਅੰਦਰ ਬੈਠਣ ਦਾ ਸੁਭਾਗ ਸਮਾਂ ਸਤਿਗੁਰੂ ਜੀ ਨੇ ਬਖਸ਼ਿਆ ਹੈ। ਅੱਜ ਦਾ ਪਾਵਨ ਪਵਿੱਤਰ ਬਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਦੁਆਰਾ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਪਾਵਨ ਅੰਗ 617 ਅਤੇ 18 ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਨ ਨੂੰ ਸੰਬੋਧਨ ਕਰਦਿਆਂ ਇਹ ਸਿੱਖਿਆ ਬਖਸ਼ੀ ਹੈ ਕਿ ਹੇ ਮੇਰੇ ਮਨਾ, ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤੋ ਸਲਾਹ ਕਰ, ਜਿਹਦੀ ਸ਼ਰਨ ਵਿੱਚ ਆਇਆ, ਜਿਹਦੀ ਸ਼ਰਨ ਵਿੱਚ ਪਿਆ, ਜੀਵਨ ਜਿਹੜਾ ਹੈ ਆਤਮਿਕ ਸੁੱਖ ਦੇ ਨਾਲ ਭਰਪੂਰ ਹੋ ਜਾਂਦਾ ਹੈ। ਉਹ ਸੁੱਖ ਜਿਹੜਾ ਸਦੀਵੀ ਕਾਲ ਲਈ ਰਹਿੰਦਾ ਹੈ, ਜਿੰਨਾ ਚਿਰ ਸਾਹ ਰਹਿਣਗੇ, ਜਿੰਨਾ ਚਿਰ ਆਰਬਲਾ ਹੈ, ਇਹ ਸੁੱਖ ਕਦੀ ਵੀ ਜਿਹੜਾ ਹੈ ਨਾਸ਼ ਨਹੀਂ ਹੁੰਦਾ ਤੇ ਜ਼ਿੰਦਗੀ ਵਿੱਚ ਮੁੜ ਕੇ ਫਿਰ ਜਿਹੜਾ ਹੈ ਦੁੱਖ ਆਪਣਾ ਪ੍ਰਭਾਵ ਨਹੀਂ ਪਾ ਪਾਏਗਾ। ਆਓ ਸਤਿਗੁਰੂ ਜੀ ਨੇ ਜੋ ਸਿੱਖਿਆ ਸਾਨੂੰ ਬਖਸ਼ੀ ਹੈ, ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਪਰਮਾਤਮਾ ਦੀ ਸਿਫਤੋ ਸਲਾਹ ਕਰਨੀ ਮਾਲਕ ਨੇ ਬਾਰ-ਬਾਰ ਮਨ ਨੂੰ ਸੰਬੋਧਨ ਕਰਕੇ ਸਾਨੂੰ ਸਮਝਾਇਆ। ਇੱਕ ਅਕਾਲ ਪੁਰਖ ਦੀ ਸ਼ਰਨ ਵਿੱਚ ਪਏਗਾ, ਗੁਰੂ ਦੀ ਸ਼ਰਨ ਵਿੱਚ ਪਏਗਾ, ਆਤਮਿਕ ਸੁੱਖ ਦੇ ਨਾਲ ਜੀਵਨ ਭਰਪੂਰ ਹੋਏਗਾ। ਹੁਣ ਇਹ ਸੁੱਖ ਆਪਾਂ ਸਮਝੀਏ ਕਿ ਹੁੰਦਾ ਕਿੱਦਾਂ ਦਾ ਹੈ। ਇੱਕ ਤੇ ਸੁੱਖ ਆ ਜਿਹੜੇ ਛੋਟੇ ਛੋਟੇ ਸੁੱਖ ਅਸੀਂ ਮਾਣਦੇ ਹਾਂ, ਜਿਹੜੇ ਇੱਕ ਦਿਨ ਲਈ, 2 ਦਿਨ ਲਈ, 4 ਦਿਨਾਂ ਲਈ ਆਉਂਦੇ ਨੇ, ਫਿਰ ਉਹੀ ਹਾਲ ਹੋ ਜਾਂਦਾ ਹੈ।
ਇਹ ਸੁੱਖ ਕਿਹੜਾ ਹੈ? ਇਤਿਹਾਸ ਵਿੱਚੋਂ ਜੇਕਰ ਇਹਨਾਂ ਬਾਤਾਂ ਨੂੰ ਅਸੀਂ ਜਾਣੀਏ, ਗੁਰੂ ਸਾਹਿਬ ਜੀ ਨੇ, ਗੁਰਮੁਖ ਪਿਆਰਿਆਂ ਨੇ ਆਪਣੇ ਜੀਵਨ ਰਾਹੀਂ ਇਸ ਸੁੱਖ ਦੀ ਪਰਿਭਾਸ਼ਾ ਸਾਨੂੰ ਦਿੱਤੀ ਹੈ ਕਿ ਜਦੋਂ ਜ਼ਿੰਦਗੀ ਵਿੱਚ ਇਹ ਆਤਮਿਕ ਸੁੱਖ ਆ ਜਾਂਦਾ ਹੈ, ਜ਼ਿੰਦਗੀ ਕਿੱਦਾਂ ਦੀ ਹੁੰਦੀ। ਤੇ ਇਹ ਸੁੱਖ ਆ ਉਹਨਾਂ ਅੰਦਰ ਹੀ ਸਕਦਾ ਹੈ ਜਿਹੜੇ ਸੇਵਾ ਸਿਮਰਨ ਦੇ ਪਾਂਧੀ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ, ਜਿਨ੍ਹਾਂ ਅੰਦਰ ਮੈਂ ਮੇਰੀ ਖਤਮ ਹੋ ਚੁੱਕੀ ਹੈ। ਬਸ ਉਹਨਾਂ ਅੰਦਰ ਇਹੋ ਹੀ ਹੈ ਕਿ ਬਸ ਤੂੰ ਹੈ ਤੇ ਤੇਰਾ ਹੈ। ਇਤਿਹਾਸ ਵਿੱਚ ਕਹਿ ਲਓ ਕਿ ਸ਼ੁਰੂਆਤ ਤੋਂ ਲੈ ਕੇ ਆਪਾਂ ਜਿਹੜਾ ਹੁਣ ਤੱਕ ਵੀ ਜੇਕਰ ਕਿਸੇ ਵੀ ਵਿਸ਼ੇ ਨੂੰ ਵੇਖ ਲਈਏ, ਕੋਈ ਨਾ ਕੋਈ ਐਸੀ ਉਦਾਹਰਣ ਸਾਨੂੰ ਮਿਲਦੀ ਹੈ ਜਿਸ ਰਾਹੀਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਇਹ ਆਤਮਿਕ ਸੁੱਖ ਜਦੋਂ ਜ਼ਿੰਦਗੀ ਵਿੱਚ ਆਏਗਾ, ਦੁੱਖ ਆਪਣਾ ਪ੍ਰਭਾਵ ਬਿਲਕੁਲ ਵੀ ਨਹੀਂ ਪਾ ਪਾਏਗਾ। ਬਿਲਕੁਲ। ਦੋ ਉਦਾਹਰਨਾਂ ਇਤਿਹਾਸ ਵਿੱਚੋਂ ਕਈ ਵਾਰ ਆਪਾਂ ਸਾਂਝੀਆਂ ਕੀਤੀਆਂ। ਮਾਤਾ ਗੁਜਰੀ ਜੀ ਦਾ ਜੀਵਨ ਜੇਕਰ ਆਪਾਂ ਲਈਏ, ਬਹੁਤ ਔਖਾ ਹੈ ਕਿ ਆਪਣੇ ਪਤੀ ਦੇ ਸ਼ੀਸ਼ ਨੂੰ ਕੇਵਲ ਜਿਹੜਾ ਹੈ ਤੱਕਣਾ, ਉਹਨਾਂ ਨੂੰ ਦੇਖਣਾ, ਧੜ ਨਾਲ ਹੈਗਾ ਹੀ ਨਹੀਂ। ਇਸ ਸਮੇਂ ਆਪਣੇ ਆਪ ਨੂੰ ਸਾਂਭਣਾ ਜਿਹੜਾ ਹੈ ਬਹੁਤ ਔਖਾ ਹੋ ਜਾਂਦਾ ਹੈ ਕਿ ਸਿਰ ਦਾ ਸਾਈਂ ਆਇਆ ਜ਼ਰੂਰ ਹੈ, ਪਰ ਉਹਦਾ ਸ਼ੀਸ਼ ਆਇਆ, ਧੜ ਨਹੀਂ ਆਇਆ। ਧੜ ਕਿੱਥੇ ਹੈ ਉਹਦਾ ਨਹੀਂ ਪਤਾ ਹਾਲੇ, ਕਿਉਂਕਿ ਕੇਵਲ ਸ਼ੀਸ਼ ਹੈ। ਕੌਣ ਲੈ ਕੇ ਗਿਆ ਹੈ, ਕਿੱਥੇ ਹੈ, ਇਸ ਬਾਰੇ ਕੋਈ ਖਬਰਸਾਰ ਨਹੀਂ ਹੈ। ਜੇ ਭਾਈ ਜੈਤਾ ਜੀ ਇਸ ਸ਼ੀਸ਼ ਨੂੰ ਲੈ ਕੇ ਜਿਹੜਾ ਹੈ ਅਨੰਦਪੁਰ ਸਾਹਿਬ ਜਾਂਦੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤੇ ਉੱਥੇ ਮਾਤਾ ਗੁਜਰ ਕੌਰ ਜੀ ਜਿਹੜਾ ਹੈ ਰੱਬੀ ਭਾਣਾ ਮੰਨਦਿਆਂ ਹੋਇਆਂ ਆਪਣੇ ਆਪ ਨੂੰ ਬਹੁਤ ਵੱਡੇ ਜਿਗਰੇ ਦੇ ਨਾਲ ਜਿਹੜਾ ਸਾਂਭ ਕੇ ਰੱਖਦੇ। ਤੇ ਦੂਜੀ ਘਟਨਾ ਸਾਨੂੰ ਜਿਹੜਾ ਇਸੇ ਵਿਸ਼ੇ ਤੇ ਮਿਲਦੀ ਹੈ ਕਿ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਣਾ ਹੈ, ਉਸ ਵਕਤ ਮਾਤਾ ਗੁਜਰੀ ਜੀ, ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ ਆਏ ਨੇ ਜਿੱਥੇ ਸਤਿਗੁਰੂ ਜੀ ਦੇ ਸ਼ੀਸ਼ ਦਾ ਸੰਸਕਾਰ ਹੋਇਆ ਸੀ। ਉਸ ਜਗ੍ਹਾ ਤੇ ਆ ਕੇ ਮਾਤਾ ਗੁਜਰ ਕੌਰ ਜੀ ਨੇ ਇਹ ਬਚਨ ਵਰਤੇ ਨੇ।
ਕਿ ਆਪ ਦੀ ਨਿਭ ਗਈ ਹੈ, ਹੁਣ ਮੇਰੀ ਵੀ ਜਿਹੜਾ ਨਿਭ ਜਾਵੇ, ਇਹ ਮੇਰੇ ਤੇ ਕਿਰਪਾ ਕਰ ਦਿਓ। ਸਮਾਂ ਬੜਾ ਵਿਖੜਾ ਹੈ, ਔਖਾ ਹੈ। ਹੁਣ ਜੇ ਤੇ ਦੁੱਖ ਦੀ ਗੱਲ ਕਰੀਏ, ਜਿਹੜਾ ਦੁਨਿਆਵੀ ਦੁੱਖ ਹੈ, 2-4 ਦਿਨਾਂ ਲਈ ਆਇਆ, ਸੁੱਖ 2-4 ਦਿਨਾਂ ਲਈ ਆਇਆ, ਇਹ ਆਉਂਦਾ ਜਾਂਦਾ ਰਹਿੰਦਾ। ਪਰ ਆਹ ਜਿਹੜਾ ਸੁੱਖ ਹੈ ਇਹ ਸਦੀਵੀ ਹੈ। ਤੇ ਸਦੀਵੀ ਸੁੱਖ ਆਪਾਂ ਮਾਤਾ ਗੁਜਰੀ ਜੀ ਦੇ ਜੀਵਨ ਚੋਂ ਵੇਖ ਸਕਦੇ ਹਾਂ, ਸ਼ੁਰੂ ਤੋਂ ਲੈ ਕੇ ਉਹਨਾਂ ਦੇ ਜੀਵਨ ਕਾਲ ਤੱਕ, ਤੇ ਕਿੰਨੇ ਔਖੇ ਪੈਂਡੇ ਰਾਹੀਂ ਕੀ ਕੁਛ ਉਹਨਾਂ ਨੇ ਕਿੱਦਾਂ ਦਾ ਸਫ਼ਰ ਕੀਤਾ, ਇਹ ਸਭ ਆਪ ਦੇ ਸਾਹਮਣੇ। ਪਰ ਗੱਲ ਆਪਾਂ ਇਹ ਸਮਝ ਰਹੇ ਹਾਂ, ਜਿਨ੍ਹਾਂ ਅੰਦਰ ਸਦੀਵੀ ਸੁੱਖ ਹੋਏਗਾ ਨਾ, ਉਹਨਾਂ ਤੇ ਕਿਸੇ ਪ੍ਰਕਾਰ ਦਾ ਦੁੱਖ ਹਾਵੀ ਹੋ ਹੀ ਨਹੀਂ ਸਕਦਾ, ਆ ਹੀ ਨਹੀਂ ਸਕਦਾ, ਪ੍ਰਭਾਵ ਪਾ ਹੀ ਨਹੀਂ ਸਕਦਾ। ਭੁੱਖ ਵੀ ਜਰੀ ਹੈ, ਪਿਆਸ ਵੀ ਝੱਲੀ ਹੈ, ਤਸੀਹੇ ਵੀ ਝੱਲੇ ਨੇ ਆਪਣੇ ਸਰੀਰ ਤੇ, ਬੜਾ ਕੁਛ ਝੱਲਿਆ ਹੈ ਜੀ, ਪਰ ਉਹਨਾਂ ਦਾ ਖੜਾਅ ਖਤਮ ਨਹੀਂ ਹੋਇਆ। ਉਹਨਾਂ ਦੇ ਅੰਦਰ ਜੋ ਰਹੱਸ ਸੀ, ਜੋ ਖੇੜਾ ਸੀ, ਜੋ ਅੰਦਰ ਜਿਹੜਾ ਸਕੂਨ ਨਾਲ ਭਰਿਆ ਹੋਇਆ ਸੀ ਆਤਮਿਕ ਸੁੱਖ ਦੇ ਨਾਲ, ਉਹਨੂੰ ਕੋਈ ਵੀ ਖਿੰਡਾ ਨਹੀਂ ਸਕਿਆ, ਕੋਈ ਉਹਨੂੰ ਤੋੜ ਨਹੀਂ ਸਕਿਆ। ਤੇ ਸਭ ਤੋਂ ਵੱਡੀ ਉਦਾਹਰਣ ਇਤਿਹਾਸ ਵਿੱਚ ਇਹੋ ਹੀ ਮਿਲਦੀ ਹੈ ਕਿ ਆਪਣੇ ਹੱਥੀਂ ਇੱਕ ਪਾਸੇ ਤੇ ਚਲੋ ਪਰਿਵਾਰ ਅੱਖੋਂ ਪਰੋਖੇ ਹੋ ਜਾਣਾ, ਪਰ ਫਿਰ ਵੀ ਆਪਣੇ ਆਪ ਨੂੰ ਸਾਂਭੀ ਰੱਖਣਾ। ਨਹੀਂ ਤੇ ਆਮ ਤੌਰ ਤੇ ਬਜ਼ੁਰਗ ਟੁੱਟ ਜਾਂਦਾ ਹੈ ਜਦੋਂ ਪਰਿਵਾਰ ਉਹਦੇ ਸਾਹਮਣੇ ਖੇਰੂ ਖੇਰੂ ਹੋਵੇ ਨਾ, ਅੱਧਾ ਬਜ਼ੁਰਗ ਉੱਦਾਂ ਹੀ ਕਹਿ ਲਓ ਕਿ ਟੁੱਟ ਜਾਂਦਾ ਹੈ ਅੰਦਰ, ਕਿ ਮੈਂ ਇਸ ਪਰਿਵਾਰ ਨੂੰ ਸਾਂਭ ਕੇ ਰੱਖਿਆ ਸੀ ਤੇ ਪਰਿਵਾਰ ਹੁਣ ਖੇਰੂ ਖੇਰੂ ਹੋ ਗਿਆ। ਇਹ ਆਪਾਂ ਦੁਨਿਆਵੀ ਉਦਾਹਰਨ ਲੈ ਰਹੇ, ਪਰ ਉੱਥੇ ਵਿਛੋੜਾ ਪਿਆ ਸੀ। ਵਿਛੋੜੇ ਦਾ ਭਾਵ ਇਹ ਮਿਲਾਪ ਫੇਰ ਹੋ ਸਕਦਾ ਹੈ। ਉੱਥੇ ਵੀ ਆਪਣੇ ਆਪ ਨੂੰ ਸਾਂਭ ਕੇ ਪੈਂਡਾ ਤੈਅ ਕਰਨਾ। ਦੂਜੀ ਗੱਲ ਇਹ ਹੈ ਕਿ ਹੁਣ ਸਭ ਤੋਂ ਵੱਡੀ ਉਦਾਹਰਣ ਇਹ ਹੈ ਕਿ ਆਪਣੇ ਹੱਥੀਂ ਹੁਣ ਆਪਣੇ ਕਹਿ ਲਓ ਪੋਤਰਿਆਂ ਨੂੰ ਨੀਹਾਂ ਦੇ ਵਿੱਚ ਚਿਰਨ ਵਾਸਤੇ ਤੇ ਭੇਜਿਆ ਜਾ ਰਿਹਾ, ਤਿਆਰ ਕਰਕੇ। ਇਹਨੂੰ ਆਤਮਿਕ ਸੁੱਖ ਕਹਿੰਦੇ ਆ। ਜਿਹੜਾ ਅਨੰਦਪੁਰ ਸਾਹਿਬ ਵੀ ਬਰਕਰਾਰ ਸੀ, ਸਰਸਾ ਨਦੀ ਦੇ ਕੰਢੇ ਤੇ ਵੀ ਬਰਕਰਾਰ ਸੀ। ਤੇ ਜੇਕਰ ਕੋਈ ਤਸੀਹਾ, ਕੋਈ ਭੁੱਖ ਪਿਆਸ ਝੱਲਣੀ ਪਈ ਹੈ, ਅਸਲ ਦੇ ਵਿੱਚ ਜਿਹੜਾ ਹੈ ਉੱਥੇ ਵੀ ਇਹ ਸੁੱਖ ਬਰਕਰਾਰ ਸੀ, ਅੰਦਰ ਖਿੰਡਿਆ ਨਹੀਂ, ਅੰਦਰ ਡਰਿਆ ਨਹੀਂ, ਅੰਦਰ ਨੇ ਦੁੱਖਾਂ ਦਾ ਪ੍ਰਭਾਵ ਨਹੀਂ ਕਬੂਲਿਆ ਜੀ। ਜੇਲ੍ਹ ਵਿੱਚ ਵੀ ਬੰਦ ਰਹੇ ਨੇ ਮਾਤਾ ਜੀ, ਤਸੀਹੇ ਉੱਥੇ ਵੀ ਦਿੱਤੇ ਗਏ। ਠੰਡੇ ਬੁਰਜ ਦਾ ਆਪ ਨੂੰ ਪਤਾ ਹੀ ਹੈ ਕਿੰਨੇ ਤਸੀਹੇ। ਪਰ ਮੇਨ ਗੱਲ ਆਪਾਂ ਇਹ ਸਮਝ ਲਈਏ, ਜਿਸ ਨੂੰ ਆਪਾਂ ਇਸ ਪਾਵਨ ਪਵਿੱਤਰ ਬਚਨ ਰਾਹੀਂ ਸਮਝ ਰਹੇ ਹਾਂ, ਜ਼ਿੰਦਗੀ ਆਤਮਿਕ ਜੀਵਨ ਦੇ ਨਾਲ ਭਰਪੂਰ ਹੋ ਜਾਂਦੀ ਹੈ ਜਿਹੜਾ ਗੁਰੂ ਪਰਮਾਤਮਾ ਦੀ ਸ਼ਰਨ ਵਿੱਚ ਆ ਕੇ ਆਪਣੇ ਆਪ ਨੂੰ ਸਮਰਪਿਤ ਕਰ ਦੇਵੇ ਤੇ ਮਨ ਨੂੰ ਕਵੇ ਮਨਾ ਜਪਿਆ ਕਰ, ਉਹ ਨਾਸ਼ ਰਹਿਤ ਪਰਮਾਤਮਾ। ਇਹ ਗੱਲ ਸ਼ਾਇਦ ਸਾਡੀ ਪਕੜ ਵਿੱਚ ਆ ਗਈ ਹੋਵੇ ਕਿ ਆਤਮਿਕ ਸੁੱਖ ਅਸਲ ਦੇ ਵਿੱਚ ਹੁੰਦਾ ਕਿੱਦਾਂ ਦਾ ਹੈ, ਪਰਿਭਾਸ਼ਾ ਕੀ ਹੈ। ਉਹ ਮਾਤਾ ਗੁਜਰੀ ਜੀ ਤੇ ਹੋਰ ਵੀ ਗੁਰੂ ਕੇ ਪਿਆਰੇ ਬੜੇ ਨੇ ਜਿਨ੍ਹਾਂ ਰਾਹੀਂ ਸਾਨੂੰ ਇਹੋ ਹੀ ਗੱਲ ਸਮਝ ਆਉਂਦੀ ਹੈ, ਇਹ ਸੁੱਖ ਜ਼ਿੰਦਗੀ ਵਿੱਚ ਆ ਜਾਵੇ, ਹਾਸਲ ਕਰਨਾ ਥੋੜ੍ਹਾ ਔਖਾ ਹੈ ਜੀ। ਇਹਦੇ ਲਈ ਇੰਦਰੀਆਂ ਦੇ ਵਿੱਚ ਸੰਜਮ ਚਾਹੀਦੇ ਨੇ, ਆਪਣੇ ਆਪ ਨੂੰ ਸਾਂਭ ਕੇ ਰੱਖਣਾ ਪਏਗਾ ਤੇ ਫਿਰ ਇਹ ਆਤਮਿਕ ਸੁੱਖ ਆਉਂਦਾ ਹੈ। ਤੇ ਹੋਰ ਜੇ ਬੀਬੀਆਂ ਦੀ ਉਦਾਹਰਨ ਲੈਣੀ ਹੈ ਤੇ ਮੀਰ ਮੰਨੂ ਦੀ ਜੇਲ੍ਹ ਹੈ, ਬੱਚਿਆਂ ਦੇ ਟੁਕੜੇ ਝੋਲੀਆਂ ਵਿੱਚ ਪਏ ਹੋਏ ਨੇ, ਆਂਦਰਾਂ ਪਰੋ ਕੇ ਗਲਾਂ ਵਿੱਚ ਪਾਈਆਂ ਹੋਈਆਂ ਨੇ, ਮਿੱਝ ਦੇ ਨਾਲ ਖੂਨ ਦੇ ਨਾਲ ਜੇਲ੍ਹ ਸਾਰੀ ਲਥਪਥ ਹੈ। ਪਰ ਸ਼ਾਮ ਦੇ ਵੇਲੇ ਵੀ ਉਹ ਕਹਿੰਦੇ ਕਿ ਚਲੋ ਸੋਦਰ ਬਾਣੀ ਦਾ ਟਾਈਮ ਹੋ ਗਿਆ, ਆਪਾਂ ਜੁੜ ਕੇ ਤੇ ਪਾਠ ਕਰੀਏ। ਇਹਨੂੰ ਆਤਮਿਕ ਸੁੱਖ ਕਹਿੰਦੇ। ਇਹ ਸਦੀਵੀ ਸੁੱਖ ਹੈ, ਜਿੰਨਾ ਚਿਰ ਸਾਹ ਪ੍ਰਾਣ ਚੱਲਦੇ ਰਹਿਣਗੇ ਇਹ ਨਹੀਂ ਕਿਤੇ ਜਾਂਦਾ। ਬਾਕੀ ਤੇ ਸੁੱਖ ਦੁੱਖ ਆਉਂਦਾ ਜਾਂਦਾ ਹੀ ਰਹਿੰਦਾ ਜਿਹੜੇ ਸਾਡੇ ਕੋਲ ਨੇ, ਪਰ ਇਹ ਸੁੱਖ ਜਿੱਦਣ ਆ ਗਿਆ ਕਿਰਪਾ ਹੋ ਜਾਏਗੀ। ਫਿਰ ਇਨਸਾਨ ਅੰਦਰ ਇਹ ਕਹਿ ਲਓ ਕਿ ਪੜਾਅ ਆਉਂਦਾ ਹੈ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਦੁੱਖ ਹੈ ਪਰ ਦੁੱਖ ਦਾ ਪ੍ਰਭਾਵ ਨਹੀਂ ਕਬੂਲ। ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਕਿਸੇ ਕਿਸਮ ਦਾ ਕੋਈ ਭੈ ਨਹੀਂ, ਕਿਸੇ ਕਿਸਮ ਦਾ ਕੋਈ ਡਰ ਨਹੀਂ। ਸੋਨੇ ਨੂੰ ਵੀ ਜਿਹੜਾ ਮਿੱਟੀ ਦੇ ਸਮਾਨ ਸਮਝੇ, ਕੋਈ ਫਰਕ ਹੀ ਨਾ ਪਵੇ।
ਉਸ ਲੈਵਲ ਤੇ ਜਦੋਂ ਇਨਸਾਨ ਪਹੁੰਚ ਜਾਏਗਾ ਨਾ, ਉਦੋਂ ਆਤਮਿਕ ਸੁੱਖ ਆ ਜਾਏਗਾ। ਪੰਚਮ ਪਾਤਸ਼ਾਹ ਜੀ ਕਹਿੰਦੇ, ਅਬਿਨਾਸ਼ੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਜਿਹਦਾ ਸਿਮਰਨ ਕੀਤਿਆਂ ਵਿਕਾਰਾਂ ਦੀ ਮੈਲ ਦੂਰ ਹੁੰਦੀ ਹੈ, ਜਿਹਨੂੰ ਯਾਦ ਕੀਤਿਆਂ, ਜਿਹਦੀ ਬੰਦਗੀ ਕੀਤਿਆਂ ਅੰਦਰ ਤੋਂ ਵਿਸ਼ੇ ਵਿਕਾਰਾਂ ਦੀ ਮੈਲ ਜਿਹੜੀ ਹੈ ਨਾ ਦੂਰ ਹੋ ਕੇ ਤੇ ਅੰਦਰ ਪਵਿੱਤਰ ਹੋ ਜਾਂਦਾ ਹੈ। ਐਸੇ ਨਾਸ਼ ਰਹਿਤ ਪਰਮਾਤਮਾ ਨੂੰ ਜਿਹੜਾ ਸਭ ਨੂੰ ਦਾਤਾਂ ਦੇ ਰਿਹਾ ਹੈ, ਪੰਚਮ ਪਾਤਸ਼ਾਹ ਜੀ ਕਹਿੰਦੇ ਧਿਆਇਆ ਕਰੋ, ਯਾਦ ਕਰਿਆ। ਸਾਡੀ ਯਾਦ ਵਿੱਚ ਨਹੀਂ ਹੈ ਨਾ, ਇਸ ਕਰਕੇ ਯਾਦ ਕਰੀਏ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਗੁਣਾਂ ਦਾ ਖਜ਼ਾਨਾ ਹੈ ਰੱਬ ਤੇ ਭਗਤਾਂ ਦੇ ਜੀਵਨ ਦਾ ਕਹਿ ਲੋ ਸਹਾਰਾ ਹੈ, ਆਸਰਾ ਹੈ। ਪਰ ਕੋਈ ਵਿਰਲਾ ਹੀ ਹੈ ਐਸੇ ਪਰਮਾਤਮਾ ਦਾ ਮਿਲਾਪ ਦੀਦਾਰ ਹਾਸਲ ਕਰ ਸਕੇ, ਹਰ ਇੱਕ ਨੂੰ ਨਹੀਂ ਹੁੰਦਾ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਹੇ ਮੇਰੇ ਮਨਾ ਜਪਿਆ ਕਰ, ਜਿਹੜਾ ਧਰਤੀ ਨੂੰ ਪਾਲ ਰਿਹਾ ਹੈ, ਧਰਤੀ ਦਾ ਸਹਾਰਾ ਹੈ, ਸਮੁੱਚੀ ਕਾਇਨਾਤ ਦਾ ਮਾਲਕ। ਹੇ ਮੇਰੇ ਮਨ, ਉਸ ਪਰਮਾਤਮਾ ਨੂੰ ਭਾਈ ਧਿਆ, ਉਹਨੂੰ ਜਪ। ਜਾ ਕੀ ਸ਼ਰਨ ਪਿਆ ਸੁਖ ਪਾਈਐ, ਜਿਹਦੀ ਸ਼ਰਨ ਵਿੱਚ ਪਿਆ ਜਿਹੜਾ ਹੈ ਆਤਮਿਕ ਸੁੱਖ ਆ ਜਾਂਦਾ ਹੈ, ਜ਼ਿੰਦਗੀ ਭਰਪੂਰ ਹੋ ਜਾਂਦੀ। ਬਾਹੁੜ ਦੁੱਖ ਨਾ ਹੋਈ, ਫਿਰ ਜਿਹੜਾ ਹੈ ਜ਼ਿੰਦਗੀ ਵਿੱਚ ਬਾਰ-ਬਾਰ ਦੁੱਖ ਦਾ ਨਾ ਪ੍ਰਭਾਵ ਨਹੀਂ ਪੈਂਦਾ, ਆਉਂਦਾ ਜਾਂਦਾ ਰਹਿੰਦਾ, ਕੋਈ ਫਰਕ ਹੀ ਨਹੀਂ। ਕੱਪੜੇ ਦੀ ਤਰ੍ਹਾਂ ਸਮਝਦਾ ਫਿਰ ਇਨਸਾਨ ਇਹ ਦੁੱਖ ਸੁੱਖ ਤੇ ਇੱਕ ਕੱਪੜੇ ਦੇ ਸਮਾਨ ਨੇ, ਕਦੀ ਲਾਹ ਲਿਆ ਕਦੀ ਪਾ ਲਿਆ, ਬਸ ਇਹੋ ਹੀ ਹੈ। ਕਦੀ ਸੁੱਖ ਪਾਇਆ ਹੋਇਆ, ਕਦੀ ਦੁੱਖ ਪਾਇਆ ਹੋਇਆ। ਉਹਦੀ ਜ਼ਿੰਦਗੀ ਵਿੱਚ ਇਹਨਾਂ ਚੀਜ਼ਾਂ ਦਾ ਪ੍ਰਭਾਵ ਨਹੀਂ ਪੈਂਦਾ ਜੀ। ਰਹਾਉ ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਵੱਡੇ ਭਾਗਾਂ ਦੇ ਨਾਲ ਜਿਹੜਾ ਹੈ ਸਤਸੰਗ ਪ੍ਰਾਪਤ ਹੁੰਦੀ, ਤੇ ਸਤਸੰਗ ਕੀਤਿਆਂ, ਗੁਰੂ ਕੀ ਸੰਗਤ ਕੀਤਿਆਂ ਮਾਲਕ ਜੀ ਕਹਿਣ ਲੱਗੇ ਭੈੜੀ ਮੱਤ ਜਿਹੜੀ ਹੈ ਨਾ ਉਹ ਅੰਦਰੋਂ ਦੂਰ ਹੋ ਜਾਂਦੀ ਹੈ।
ਦੁਚਿੱਤਾਪਨ ਦੂਰ ਹੋ ਜਾਂਦਾ, ਵਿਸ਼ੇ ਵਿਕਾਰ ਦੂਰ ਹੋ ਜਾਂਦੇ। ਤੇ ਜਦੋਂ ਇਹ ਚੀਜ਼ਾਂ ਆਪੇ ਪਰੇ ਹੋ ਗਈਆਂ ਤੇ ਅਵਸਥਾ ਆਪੇ ਬਣ ਆਉਣੀ ਹੈ, ਰੱਬ ਪ੍ਰਗਟ ਹੋ ਜਾਣਾ। ਜੋ ਬਚਨ ਆਪਾਂ ਪੜ੍ਹ ਰਹੇ ਸੀ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਖੁਸ਼ੀ ਗਮੀ ਤੋਂ ਉੱਤੇ ਹੈ ਜੀਵਨ ਉਹਦਾ। ਆਸਾ ਮਨਸਾ ਸਗਲ ਤਿਆਗੈ, ਇੱਛਾਵਾਂ ਖਤਮ ਹੋ ਗਈਆਂ, ਜ਼ਿੰਦਗੀ ਦੀ ਕੋਈ ਇੱਛਾ ਹੀ ਨਹੀਂ ਰਹੀ। ਆਪਾਂ ਸ਼ਾਇਦ ਪਿੱਛੇ ਵੀ ਇਹ ਗੱਲ ਸਮਝੀ ਸੀ, ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਸਾਈਂ ਮੀਆਂ ਮੀਰ ਜੀ ਨੂੰ ਇਹ ਗੱਲ ਪੁੱਛੀ ਸੀ ਕਿ ਜ਼ਿੰਦਗੀ ਦੇ ਵਿੱਚ ਆਨੰਦ ਆ ਜਾਵੇ ਉਹਦੇ ਲਈ ਸਭ ਤੋਂ ਪਹਿਲਾਂ ਕੀ ਕਰਨਾ ਪਏਗਾ ਤੇ ਤੁਸੀਂ ਕੀ ਕੀਤਾ? ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਮੈਂ ਕੋਈ ਆਪਣੀ ਜ਼ਿੰਦਗੀ ਵਿੱਚ ਅੱਜ ਤੱਕ ਇੱਛਾ ਹੀ ਨਹੀਂ ਰੱਖੀ, ਕੇਵਲ ਰੱਬ ਤੋਂ ਬਗੈਰ ਕੋਈ ਇੱਛਾ ਨਹੀਂ। ਮੇਰੇ ਕੋਲ ਆਹ ਵੀ ਹੋਵੇ, ਮੇਰੇ ਕੋਲ ਆਹ ਵੀ ਹੋਵੇ, ਮੈਂ ਇਸ ਚੀਜ਼ ਦਾ ਮਾਲਕ ਹੋਵਾਂ, ਇਤਿਆਦਿ। ਸਾਈਂ ਜੀ ਕਹਿੰਦੇ ਮੈਂ ਨਹੀਂ ਇੱਛਾ ਰੱਖੀ, ਕਿਉਂਕਿ ਇੱਛਾ ਇੱਕ ਰੱਖਾਂਗੇ ਨਾ ਪੂਰੀ ਹੋ ਕੇ ਤੇ ਦੂਜੀ ਇੱਛਾ ਫਿਰ ਤਿਆਰ ਹੋ ਜਾਂਦੀ। ਬੰਦਾ ਫਿਰ ਜਿਹੜਾ ਹੈ ਇੱਛਾਵਾਂ ਦੀ ਪੂਰਤੀ ਕਰਦਾ ਕਰਦਾ ਹੀ ਇੱਕ ਦਿਨ ਪੂਰਾ ਹੋ ਜਾਂਦਾ। ਆਸਾ ਕਰਦਾ ਜਗ ਮੁਆ, ਆਸਾ ਮਰੇ ਨਾ ਜਾਏ। ਆਸਾ ਦਾ ਅਰਥ ਹੈ ਇੱਛਾਵਾਂ, ਕਾਮਨਾਵਾਂ। ਸਾਈਂ ਜੀ ਕਹਿੰਦੇ ਆਨੰਦ ਚਾਹੀਦਾ ਜ਼ਿੰਦਗੀ ਵਿੱਚ, ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਖਤਮ ਕਰ। ਕਹਿੰਦੇ ਫਿਰ ਕਹਿੰਦੇ ਜੋ ਰੱਬ ਦਾ ਦਿੱਤਾ ਹੋਇਆ ਹੈ ਉਹਦੇ ਵਿੱਚ ਆਨੰਦ ਮਾਣ। ਕਮੀ ਤੇ ਕੋਈ ਨਹੀਂ ਛੱਡੀ ਰੱਬ ਨੇ। ਜੇ ਸਰੀਰ ਤੰਦਰੁਸਤ ਹੈ ਤੇ ਸਭ ਕੁਝ ਵਧੀਆ ਹੀ ਹੈ, ਤੇ ਜੇ ਸਰੀਰ ਹੀ ਤੰਦਰੁਸਤ ਨਹੀਂ ਹੈ, ਬਿਮਾਰੀਆਂ ਨਾਲ ਭਰਿਆ ਹੋਇਆ ਹੈ, ਫਿਰ ਮੇਰੇ ਕੋਲ ਕਰੋੜਾਂ ਰੁਪਈਆ ਵੀ ਪਿਆ ਹੋਵੇ ਉਹ ਕੋਈ ਮਾਇਨੇ ਨਹੀਂ ਰੱਖਦਾ, ਨਹੀਂ ਰੱਖਦਾ। ਬਿਮਾਰੀ ਦੇ ਨਾਲ ਭਰਿਆ ਹੋਇਆ ਸਰੀਰ ਸਵਾਦਲੇ ਪਦਾਰਥ ਨਹੀਂ ਛਕ ਪਾਏਗਾ, ਚੰਗਾ ਖਾ ਪੀ ਨਹੀਂ ਪਾਏਗਾ, ਚੰਗਾ ਹੰਢਾ ਨਹੀਂ ਪਾਏਗਾ। ਇਹਦਾ ਭਾਵ ਕੀ ਹੋਇਆ ਕਿ ਜੇ ਮੇਰਾ ਸਰੀਰ ਨਹੀਂ ਕਿਸੇ ਵੱਸ, ਕਿਸੇ ਕੰਮ, ਤੇ ਫਿਰ ਇਹਨਾਂ ਚੀਜ਼ਾਂ ਦੀਆਂ ਇੱਛਾਵਾਂ ਪਾਲ ਕੇ ਮੈਂ ਕੀ ਕਰਨੀ। ਤੇ ਜੇ ਸਰੀਰ ਤੰਦਰੁਸਤ ਹੈ, ਇਹ ਤੋਂ ਵੱਡੀ ਕੋਈ ਦਾਤ ਰੱਬ ਵੱਲੋਂ ਹੈ ਕੋਈ ਨਹੀਂ।
ਸਰੀਰ ਤੰਦਰੁਸਤ ਹੋਵੇ। ਇਸ ਗੱਲ ਨੂੰ ਤੇ ਆਪ ਸਿਆਣੇ ਹੋ, ਬਾਖੂਬੀ ਸਮਝਦੇ ਹੋ। ਇਸ ਕਰਕੇ ਜਿਹੜਾ ਹੈ, ਜਦੋਂ ਇੱਛਾਵਾਂ ਹੀ ਕੋਈ ਨਹੀਂ ਹੋਣਗੀਆਂ, ਸਾਡੀ ਭੱਜ ਦੌੜ ਨਹੀਂ ਹੋਏਗੀ। ਜੋ ਰੋਜ਼ ਦੀ ਖੁਰਾਕ ਹੈ ਉਹ ਤੇ ਮਿਲ ਹੀ ਰਹੀ ਹੈ, ਉਹ ਜਰੀਆ ਉਹਨੇ ਦਿੱਤਾ ਹੋਇਆ ਜੀ। ਇਹ ਨਹੀਂ ਕਿਹਾ ਕਿ ਹਾਂ ਤੁਸੀਂ ਕੁਛ ਕਰੋ ਨਾ, ਕਿਰਤ ਕਰੋ, ਮਾਲਕ ਜੀ ਕਹਿੰਦੇ, ਪਰ ਉਹਦੇ ਜੋ ਦੇ ਰਿਹਾ ਹੈ ਨਾ, ਅਸੀਂ ਕਿਰਤ ਕਰ ਰਹੇ ਹਾਂ, ਫਲ ਮਿਲ ਰਿਹਾ, ਉਹਦੇ ਵਿੱਚ ਹੀ ਜੇਕਰ ਰਹਿ ਕੇ ਅਸੀਂ ਆਪਣੇ ਜੀਵਨ ਦਾ ਨਿਰਵਾਹ ਕਰਾਂਗੇ, ਆਨੰਦ ਬਣਿਆ ਰਹੇ। ਪਰ ਸੰਸਾਰ ਦਾ ਮਾਹੌਲ ਐਸਾ ਹੈ, ਆਪਣੇ ਆਪ ਹੀ ਇੱਛਾਵਾਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ, ਆਹ ਵੀ ਕਰੋ, ਆਹ ਵੀ ਕਰੋ, ਇੱਦਾਂ ਕਰੋ। ਮਾਲਕ ਜੀ ਕਹਿੰਦੇ ਇਹ ਭੈੜੀ ਮੱਤ ਜਿਹੜੀ ਹੈ ਨਾ, ਇਹ ਵਿਸ਼ੇ ਵਿਕਾਰੀ ਮੱਤ ਸਤ ਸੰਗਤ ਵਿੱਚ ਗੁਰੂ ਦੀ ਸੰਗਤ ਕਰਕੇ ਹੀ ਅਸਲ ਦੇ ਵਿੱਚ ਦੂਰ ਹੋਏਗੀ। ਤੇ ਇਹ ਸੰਗਤ ਬਹੁਤ ਵੱਡੇ ਭਾਗਾਂ ਦੇ ਨਾਲ ਹੀ ਮਾਲਕ ਜੀ ਕਹਿੰਦੇ ਪ੍ਰਾਪਤ ਹੁੰਦੀ, ਹਰ ਕਿਸੇ ਨੂੰ ਨਹੀਂ ਹੁੰਦੀ। ਸੋਚਦਾ ਹੀ ਰਹਿੰਦਾ ਇਨਸਾਨ ਕਿ ਅੱਜ ਜਾਵਾਂਗੇ, ਅੱਜ ਜਾਵਾਂਗੇ, ਇੱਦਾਂ ਕਰਦਿਆਂ ਕਰਦਿਆਂ ਜ਼ਿੰਦਗੀ ਨਿਕਲ ਜਾਂਦੀ ਹੈ, ਉਹ ਨਹੀਂ ਆ ਪਾਉਂਦਾ। ਤੇ ਜਿਹੜੇ ਆ ਰਹੇ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਉਹ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਣ ਕਿ ਮਾਲਕ ਨੇ ਐਸਾ ਤਰਸ ਕੀਤਾ ਹੈ ਸਾਡੇ ਤੇ, ਸਾਨੂੰ ਆਪਣੇ ਕੋਲ ਬਿਠਾ ਰਿਹਾ ਹੈ, ਮੇਰੀ ਤਾਕਤ ਕੋਈ ਨਹੀਂ ਹੈਗੀ। ਇਹੋ ਹੀ ਹੱਥ ਪੱਲਾ ਜੋੜੀਏ ਮਾਲਕ ਦੇ ਚਰਨਾਂ 'ਚ, ਇੱਦਾਂ ਹੀ ਬਿਠਾਉਂਦੇ ਰਹੋ, ਇੱਦਾਂ ਹੀ ਤੁਹਾਡੀਆਂ ਬਾਤਾਂ ਅਸੀਂ ਸੁਣਦੇ ਰਹੀਏ, ਸਰੀਰ ਤੰਦਰੁਸਤ ਰਵੇ, ਜੋ ਹੈ ਉਹਦੇ ਵਿੱਚ ਰਹਿ ਕੇ ਅਸੀਂ ਆਨੰਦ ਮਾਣੀਏ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਜਿਹਨੂੰ ਕਹਿ ਲੋ ਕਿ ਮਿਲਿਆ ਮੈਂ ਭੈੜੀ ਮੱਤ ਜਿਹੜੀ ਹੈ, ਮਲੀਨਤਾ ਜਿਹੜੀ ਹੈ ਦੂਰ ਹੋ ਜਾਵੇ। ਐਸੀ ਸੰਗਤ, ਐਸੀ ਸਤ ਸੰਗਤ ਵੱਡੇ ਭਾਗਾਂ ਦੇ ਨਾਲ ਹੀ ਪ੍ਰਾਪਤ ਹੁੰਦੀ ਹੈ। ਅਖੀਰ ਵਿੱਚ ਮਾਲਕ ਕਹਿੰਦੇ, ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਉਹਨਾਂ ਦੀ ਚਰਨ ਧੂੜ ਪੰਜਵਾਂ ਨਾਨਕ ਮੰਗਦਾ ਹੈ। ਭਾਵ ਸਾਨੂੰ ਵੀ ਸਤਿਗੁਰੂ ਜੀ ਸਮਝਾ ਰਹੇ ਨੇ, ਉਹਨਾਂ ਦੀ ਚਰਨ ਧੂੜ ਮੰਗੋ, ਭਾਵ ਉਹਨਾਂ ਤੋਂ ਗੁਣ ਲਓ, ਉਹਨਾਂ ਦੀ ਸੰਗਤ ਪ੍ਰਾਪਤ ਹੋਵੇ, ਐਸੀ ਆਚਨਾ ਕਰੋ। ਕਿਹਨਾਂ ਦੀ? ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਵਸਿਆ ਹੋਇਆ ਹੈ, ਜਿਨ੍ਹਾਂ ਨੇ ਆਪਣੇ ਹਿਰਦੇ ਰੂਪੀ ਗਲ ਵਿੱਚ ਵਾਹਿਗੁਰੂ ਦੇ ਨਾਮ ਨੂੰ ਪਰੋ ਲਿਆ ਹੈ।
ਐਸੇ ਉੱਚੇ ਸੁੱਚੇ ਜੀਵਨ ਵਾਲੇ ਜਿਹੜੇ ਨੇ, ਜਪਣ ਵਾਲੀਆਂ ਰੂਹਾਂ ਨੇ, ਉਹਨਾਂ ਦੀ ਸੰਗਤ, ਉਹਨਾਂ ਦੇ ਗੁਣ, ਉਹਨਾਂ ਕੋਲੋਂ ਗੁਣ ਅਸੀਂ ਪ੍ਰਾਪਤ ਕਰ ਸਕੀਏ। ਇਹੋ ਹੀ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ। ਇਸ ਕਰਕੇ ਮਾਲਕ ਜੀ ਕਹਿੰਦੇ, ਮਨਾ ਜਪਿਆ ਕਰ, ਆਤਮਿਕ ਸੁੱਖ ਲੈਣਾ ਹੈ, ਗੁਰਮੁਖ ਪਿਆਰਿਆਂ ਦੀ ਸੰਗਤ, ਰੱਬ ਦਾ ਨਾਂ ਲੈ, ਸੇਵਾ ਸਿਮਰਨ ਕਰਿਆ ਕਰ। ਬਸ ਇਹੋ ਹੀ ਦਾਤ ਗੁਰੂ ਪਾਸੋਂ ਮੰਗਣੀ ਹੈ। ਮਾਲਕ ਜੀਵਨ ਨੂੰ, ਇਸ ਸਰੀਰ ਨੂੰ ਸਵਸਥ ਰੱਖ ਕੇ, ਸੋਹਣਾ ਰੱਖ ਕੇ ਆਪਣਾ ਨਾਮ ਜਿਹੜਾ ਹੈ ਤੁਸੀਂ ਜਪਾਈ ਚੱਲੋ ਤੇ ਇੱਦਾਂ ਜੀਵਨ ਦਾ ਨਿਰਬਾਹ ਹੋਵੇ, ਤਾਂ ਹੀ ਕਹਿ ਲਓ ਲੋਕ ਤੇ ਪਰਲੋਕ ਜਿਹੜਾ ਹੈ ਉਹ ਸੁਖੀ ਹੋਏ। ਬੇਅੰਤ ਭੁੱਲਾਂ ਦੀ ਖਿਮਾ।